I G ਆਫਿਸ 'ਚ ਪਰੇਸ਼ਾਨ ਪਤੀ-ਪਤਨੀ ਵੱਲੋਂ ਆਪਣੇ ਉੱਪਰ ਤੇਲ ਪਾ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਪਤੀ-ਪਤਨੀ ਕੜਾਮ ਦੇ ਵਾਸੀ ਨੇ। ਦੋਸ਼ ਹੈ ਕਿ ਪਤੀ ਦਾ ਆਪਣੀ ਭੈਣ ਦੇ ਨਾਲ ਜਾਇਦਾਦ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਡੀਆਈਜੀ ਦੇ ਰੀਡਰ ਵੱਲੋਂ ਉਹਨਾਂ ਦੀ ਭੈਣ ਦਾ ਪੱਖ ਪੂਰਿਆ ਜਾਂਦਾ ਹੈ ਅਤੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ।
ਸਾਡਾ ਇੱਕ ਡਿਸਪਿਊਟ ਚੱਲਦਾ ਹੈ ਪ੍ਰਾਪਰਟੀ ਦਾ ਇਹਨਾਂ ਦੀ ਭੈਣ ਦੇ ਨਾਲ, ਬਟ ਉਹ ਸੰਜੀਵ ਸਾਗਰ ਜੀ ਇੱਥੇ ਰੀਡਰ ਡੀਆਈਜੀ ਸਾਹਿਬ ਦੇ, ਉਹ ਆਪਣੇ ਆਪ ਨੂੰ ਡੀਆਈਜੀ ਕਹਿੰਦੇ ਨੇ। ਜਦ ਵੀ ਸਾਨੂੰ ਮਿਲਦੇ ਆ, ਮੈਂ ਡੀਆਈਜੀ ਹਾਂ, ਮੇਰੇ ਨਾਮ ਸਾਡੀ ਜ਼ਮੀਨ ਕਰਾਓ, ਮੇਰੇ ਨਾਮ ਪਲਾਟ ਕਰਾਓ, ਸਿਸਟਰ ਦੇ ਨਾਮ। ਬਸ ਜਿੱਥੇ ਵੀ ਆਉਂਦੇ ਆ, ਸਾਡੇ ਤੇ ਜ਼ੋਰ ਅਜਮਾਇਸ਼ ਹੁੰਦੀ ਹੈ। ਹੁਣ ਵੀ ਸੱਦਿਆ ਉਹਨਾਂ ਨੇ ਕਿ ਮੈਂ ਤੁਹਾਡਾ ਸਮਝੌਤਾ ਕਰਾਉਣਾ ਹੈ। ਉੱਥੇ ਮੈਨੂੰ ਉਹਨੇ ਧੱਕਾ ਮਾਰਿਆ, ਮੇਰੇ ਬਾਲ ਖਿੱਚੇ, ਮੈਨੂੰ ਨੀਚੇ ਘੇਰਿਆ ਉਹਨਾਂ ਨੇ। ਉਹ ਛੋਟਾ ਜਿਹਾ ਬੱਚਾ ਸੰਜੀਵ ਸਾਗਰ ਨੇ। ਹਾਂਜੀ, ਬਿਲਕੁਲ।
ਇਸ ਸਾਰੇ ਮਾਮਲੇ ਤੇ ਸੀਨੀਅਰ ਅਧਿਕਾਰੀ ਖੁਦ ਨੂੰ ਅਣਜਾਣ ਦੱਸ ਰਹੇ ਨੇ, ਜਦਕਿ ਡੀਆਈਜੀ ਦੇ ਰੀਡਰ ਨੇ ਖੁਦ ਤੇ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ ਹੈ।
ਸੀਗਾ, ਕੀ ਹੋਇਆ ਸੀ, ਕੀ ਕਰਨਾ ਹੈ ਮਤਲਬ यहाँ पे?
ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ ਮੈਟਰ ਬਾਰੇ।
ਹੱਲਣ ਨਹੀਂ ਚੁੱਕਣਾ ਸਰ। ਕੌਣ
ਸਰ, ਕੀ ਮਾਮਲਾ ਪੂਰਾ ਜਿਹੜਾ ਜਿਹਨਾਂ ਨੇ ਤੇਲ ਪਾਉਣ ਦੀ ਕੋਸ਼ਿਸ਼
ਇੱਕ
ਪਾਇਆ, ਤੁਸੀਂ ਕੀ ਕਹਿਣਾ?
ਮੇਰੇ ਕੋਲ ਕੋਈ ਵੀ ਮੈਟਰ ਪੈਂਡਿੰਗ ਨਹੀਂ ਹੈ, ਨਾ ਮੈਂ ਬੁਲਾਇਆ ਕਿਸੇ ਨੂੰ, ਨਾ ਇਸ ਪਾਰਟੀ ਨੂੰ ਨਾ ਦੂਜੀ ਪਾਰਟੀ ਨੂੰ, ਮੈਂ ਕਿਸੇ ਨੂੰ ਵੀ ਨਹੀਂ ਬੁਲਾਇਆ। ਤੇ ਜਦੋਂ ਦਾ ਇਹ ਐਪੀਸੋਡ ਆ, ਮੈਂ ਇੱਥੇ ਹੈ ਹੀ ਨਹੀਂ ਸੀ, ਮੈਂ ਤਾਂ ਬਾਹਰ ਗਿਆ ਹੋਇਆ ਸੀਗਾ ਡੀਏ ਸਾਹਿਬ ਦੇ ਕੋਈ ਹੋਰ ਕੰਮ ਕਰਨ ਲਈ।
ਕੁਝ ਆਈਡੀਆ ਨੇ ਵੀ ਤੁਸੀਂ ਜਿਹਦੀ ਜਿਹੜੀ ਆਦਮੀ ਹੈ, ਉਹਦੀ ਸਿਸਟਰ ਦੀ ਹੈਲਪ ਤੁਸੀਂ ਕਰ ਰਹੇ ਹੋ?
ਨਹੀਂ, ਇਹ ਤਾਂ ਨਿਰਾਧਾਰ ਆਰੋਪ ਹੈ, ਐਸਾ ਕੁਝ ਨਹੀਂ ਹੈ।
ਪਤੀ ਪਤਨੀ ਵੱਲੋਂ ਇੰਨਾ ਵੱਡਾ ਕਦਮ ਚੁੱਕਣਾ ਇਹ ਦੱਸਦਾ ਹੈ ਕਿ ਮਾਮਲਾ ਤਾਂ ਗੰਭੀਰ ਹੈ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।